So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤੁਹਾਡੇ ਪਿਆਰ ਤੁਹਾਡੇ ਦੁਆ ਦੇ ਨਾਲ ਬਿਲਕੁਲ ਠੀਕ ਆ। ਤਾਂ ਦੋਸਤੋ, ਮੈਂ ਇੱਧਰ ਚਾਹ ਗਰਮ ਕਰਦਾ ਪਿਆ ਸੀਗਾ, ਹੁਣੇ ਹੁਣੇ ਜਸਟ ਉੱਠਿਆ ਵਾਂ।
ਉੱਠਣ ਦਾ ਟਾਈਮ ਹੈਗਾ ਤਾਂ 1 ਵਜ ਗਿਆ।
ਤੇ ਇੱਧਰ ਦੇਖੋ,
ਪਹਿਲਾਂ ਹੀ ਮਾਰਿਆ ਕਰੋ ਠੇਡੇ ਤੇ।
ਹੈਲੋ ਗਾਇਸ,
ਉੱਧਰ ਦੇਖੋ ਗਾਇਸ, ਉੱਠ ਗਏ
ਗਾਲਾਂ ਖਾਂਦਾ ਰਿਹਾ ਕਰੋ ਦੇ ਸਰ ਗਾਲਾਂ।
ਉਧਰ ਗਾਇਸ, ਗਾਇਸ ਬੁਲਾ ਰਿਹਾ ਉਧਰ ਗਾਇਸ, ਉਧਰ ਗਾਇਸ।
ਇਹ ਗਾਲਾਂ ਹੀ ਖਾਂਦਾ ਰਹਿੰਦਾ, ਫੇਰ ਹੋ ਗਈ ਸ਼ੁਰੂਆਤ।
ਹੈਲੋ ਗਾਇਸ,
ਗਾਇਸ, ਇੱਧਰ ਦੇਖੋ
ਮੈਂ ਗਾਲਾਂ ਤੋਂ ਕੰਮ ਨਹੀਂ ਕਰਦਾ ਇਹ।
ਗਾਇਸ ਮੈਂ ਅੱਜ ਚੱਲੀ ਆ, ਤੁਹਾਡੇ ਆਰਡਰ ਕਾ ਸ਼ਾਮ ਨੂੰ ਬੁੱਕ ਹੋਣਗੇ।
ਗਾਇਸ, ਆ ਕਿ ਚੱਲੇ ਕਿੱਥੇ ਨੇ ਦੋਨੇ ਜਾਣੇ? ਇਹ ਮਿਸਟਰੀ ਕਿੱਥੇ ਸੋਲਵ ਹੋਊਗੀ?
ਯਾਰ ਇਹ ਦੱਸ ਦੋ, ਦੇਖੀ ਇਹਦੇ ਤੇ ਪਰਮਿਸ਼ਨ ਲੈਣੀ ਪਊਗੀ ਆਪਾਂ ਨੂੰ ਘੁੰਮਣ ਜਾਣ ਵਾਸਤੇ, ਦੇਖੀ।
ਦੱਸ ਕੇ ਜਾਓ, ਦੱਸ ਕੇ
ਕਿਉਂ? ਬਹੁਤ ਸੋਹਣਾ ਵਾ।
ਹਾਂ,
ਜਾਣ ਨਹੀਂ ਦੇਣਾ।
ਚੱਲ ਆ ਜਾ।
ਆ ਫੜਿਆ,
ਬਹੁਤ ਮੈਸੇਜ ਆਏ ਪਏ ਆ।
ਫੋਟੋ ਖਿਚਾਉਣ ਦੀ ਗੱਲ ਹੋਈ ਆ।
ਇੱਕ ਫੋਟੋ ਕਰ ਦੇਣੀ ਆਪਾਂ ਦੋਨਾਂ ਨੇ।
ਹਾਈ, ਫੋਟੋ ਕਰਾਣੀ ਹੈ।
ਫਿਰ ਵੀ ਆਪਾਂ ਫੜਦਾ ਫੋਟੋ ਪ੍ਰੀਤ।
ਆ ਲਾ ਦੋ, ਮੈਂ ਕਹਿੰਦੀ ਆ ਫਿਰ ਟੰਗ ਲਿਆ ਵਾ ਇਹਨੂੰ।
ਨਹੀਂ ਨਹੀਂ, ਪਰਸ ਪਾਏ ਰਹਿੰਦੇ ਨਾ ਆਪਾਂ ਹਾਂ ਹਾਂ।
ਅੱਛਾ, ਪਰਸ ਪਾ ਕੇ ਖਿਚਾਉਣੀ ਭਾਈ।
ਇਹਨੇ ਪਰਸ ਤਾਂ ਲਿਆ ਕੇ ਦਿੱਤਾ ਵਾ।
ਮੈਨੂੰ ਬਾਹਰ ਆਉਣ ਤੋਂ।
ਗਾਇਸ, ਆਪਾਂ ਆ ਗਏ ਆ, ਗੁਰਦੁਆਰਾ ਸਾਹਿਬ ਪਹੁੰਚ ਗਏ ਆ। ਤੇ ਚੁਪਹਿਰਾ ਸਾਹਿਬ ਤੇ ਕੌਣ ਕੌਣ ਆਇਆ ਹੁੰਦਾ ਵਾ, ਦੱਸਿਓ। ਅੱਛਾ,
ਸਾਰੇ ਕਮੈਂਟ ਕਰਕੇ ਦੱਸਿਓ।
ਹਾਂ, ਮੈਨੂੰ ਕਿਹਨੇ ਕਿਹਨੇ ਦੇਖਿਆ ਚੁਪਹਿਰਾ ਸਾਹਿਬ ਤੇ ਵੀ ਦੱਸਿਓ।
ਤੇ ਆਪਾਂ ਪਹੁੰਚ ਗਏ ਚੁਪਹਿਰਾ ਸਾਹਿਬ ਤੇ। ਹਾਂ, ਤੇ ਆਪਾਂ ਜਾ ਰਹੇ ਗੁਰਦੁਆਰਾ ਸਾਹਿਬ ਹੁਣ। ਤੇ ਚਲੋ ਮੱਥਾ ਟੇਕ ਕੇ ਫਿਰ ਮਿਲਦੇ ਆ ਤੁਹਾਨੂੰ। ਠੀਕ ਗਾਇਸ।
ਗਗਨ ਮਾਮਾ ਬਾਜਿਓ ਨਿਸ਼ਾਨ ਕਾਓ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਤੋ ਪ੍ਰੇਮ ਖੇਲਨ ਕਾ ਚਾਓ।
ਚਲੋ ਸਾਡੇ ਵੀ ਬਣਾ ਲਓ। ਆ ਦੇਖੋ ਤੂੰ ਆ ਲੈ, ਆ ਵਾਈਡ ਐਂਗਲ ਆਤਾ। ਮੈਨੂੰ ਆਰਡਰ ਵਾਲਿਆਂ ਦੇ ਫੋਨ ਤੇ ਫੋਨ ਆਈ ਜਾਂਦੇ।
ਮੰਮੀ ਨੇ ਫਾਈਨਲੀ ਘਰੇ ਆ ਗਏ ਆ ਤੇ ਇੱਥੇ ਦੇਖੋ ਕਿਵੇਂ ਕੰਮ ਚੱਲ ਰਿਹਾ। ਇੱਧਰ ਦੇਖੋ, ਇੱਧਰ ਦੇਖੋ, ਦੋ ਬੰਦੇ ਇੱਧਰ ਲੱਗੇ ਆ, ਦੋ ਬੰਦੇ ਇੱਧਰ ਲੱਗੇ, ਇੱਕ ਬੰਦਾ ਕੰਮ ਕਰ ਰਿਹਾ।
ਉਧਰ ਦੇਖੋ, ਉਧਰ ਲੱਗੇ ਆ। ਕੋਈ ਨਹੀਂ, ਇਹ ਤਾਂ ਕੰਮ ਕਰਦੇ, ਤਾਂ WhatsApp ਚਲਾ ਰਹੇ ਆ। ਗਾਇਸ, ਕੱਲ ਨੂੰ ਕੰਪਲੇਂਟ ਵਾਲਾ ਨੰਬਰ ਅਲੱਗ ਤੋਂ ਆਊਗਾ। ਕੰਪਲੇਂਟ ਵਾਲਾ ਨੰਬਰ ਚੱਲ ਰਿਹਾ, ਸਟਾਰਟ ਹੋ ਰਿਹਾ, ਬਸ ਕੱਲ ਨੂੰ ਨੰਬਰ ਦੇ ਦੇਣਾ।
Hello guys, in the Worship channel, Aman Cheema vlogs.
ਇਹਦੀ ਵੀ ਅਪਡੇਟ ਆ ਗਈ ਦੂਜੀ।
Hello guys, in the Worship channel, Aman Cheema vlogs.
ਕੀ ਆਈ ਹੈ?
Hello guys.
Bhawanigarh ਦਾ, Bhawanigarh ਦਾ।
ਹੈਲੋ,
ਹਾਂ, ਭਵਾਨੀਗੜ੍ਹ, ਭਵਾਨੀਗੜ੍ਹ ਦਾ ਤੇ ਹਾਂਜੀ ਮੈਮ, ਐਡਰੈਸ ਭੇਜਣਾ ਹੈ।
ਹਾਂਜੀ ਹਾਂਜੀ।
ਹਾਂਜੀ, ਅਸੀਂ ਫਿਰ ਤੁਹਾਨੂੰ ਸਕੈਨਰ ਭੇਜਾਂਗੇ, ਤੁਸੀਂ ਉਹਦੇ ਤੇ ਪੇਮੈਂਟ ਕਰਨਾ।
ਇਧਰ ਦੇਖੋ ਗਾਇਸ, ਵੀਰੇ ਆ ਦੀਦੀ ਅੰਬਰ ਦੇ ਕੁੱਟਦੀ ਹੁੰਦੀ ਆ।
ਤੁਸੀਂ ਕਿੱਥੋਂ ਗੱਲ ਕਰ ਰਹੇ ਹੋ ਜੀ?
ਅੱਜ ਮੈਂ ਸ਼ਿਕਾਇਤ ਕੁੱਟਦੀ ਹੁੰਦੀ ਆ ਦੀਦੀ ਦੁਪਹਿਰੇ।
ਐਵੇਂ ਮਾਰੀ ਜਾਂਦਾ ਅੰਬਰ ਕਿੱਥੇ ਫਿਰਦਾ ਮੈਂ ਹਾਂ ਤਾਂ ਕੁੱਟਦੀ ਨਾ ਸ਼ਰਾਰਤ ਕਰਦਾ।
ਨਹੀਂ ਕੁੱਤਰੀ, ਨਹੀਂ ਕੁੱਤਰੀ।
ਕਲਾਸ ਤਾਂ ਤੇਰੀ ਬਣਨੇ ਵੀਰੇ, ਸ਼ਰਾਰਤਾਂ ਕਰਦਾ ਹੁੰਦਾ ਵੀਰੇ, ਸ਼ਰਾਰਤਾਂ ਕਰਦਾ ਹੁੰਦਾ ਬੜੀਆਂ।
ਇੱਕ ਦਿਨ ਵੀਰੇ ਨੇ ਗੁਰੀ ਵੀ ਸੁੱਟਿਆ ਸੀ।
ਤੁਹਾਨੂੰ ਨੰਬਰ ਭੇਜ ਦਿੰਦਾ ਆਪਣਾ।
ਹੋਰ ਕੋਈ ਲਾਈ ਰਹਿ ਗਈ ਤਾਂ ਲਾ ਦੋ।
ਮੰਮਾ ਮੰਮਾ ਸ਼ਿਕਾਇਤਾਂ ਲਾਓ, ਵੀਰਾ ਆਇਆ ਅੱਜ।
ਵੀਰਾ ਆਇਆ ਸ਼ਿਕਾਇਤ ਲਓ।
ਮੂੰਹ ਵੀ ਕਹਿਤਾ ਲਵਾ, ਗੁਰਵੀਰ ਸੁੱਟਿਆ ਸੀ।
ਹਾਂ, ਇਹਨੇ ਕੱਲ ਗੁਰਵੀਰ ਨੂੰ ਸੁੱਟਿਆ ਸੀ।
ਮੂੰਹ ਇਹਨੇ ਮੂੰਹ
ਹਾਂ,
ਉਹਦਾ ਮੂੰਹ
ਤੇ ਮੂੰਹ
ਇਹ ਬਹੁਤ
ਸਾਰਾ ਇੱਕ ਪਾਸਾ,
ਪਾਤਾ ਇਹਨੇ।
ਸਹੀ ਸਹੀ ਗੱਲ, ਇਹ ਗੱਲ ਪੱਕੀ ਹੈ।
ਮੇਰੀ ਸੁਣੋ, ਮੇਰੀ ਸੁਣੋ, ਉਹਦਾ ਇੱਕ ਪਾਸਾ ਮੂੰਹ ਲਾਲ ਕਰਤਾ ਸੀ ਆਏ।
ਕੱਲ ਮੁੰਡਾ ਬਚ ਗਿਆ।
ਹੌਂਕਾ ਹੌਂਕੇ ਹੋ ਗਿਆ ਨਾ ਰੋਕਿਆ।
ਪਰਸੋਂ ਪਰਸੋਂ, ਹਾਂ।
ਹੌਸਲਾ ਹੌਂਕੀ।
ਇਹਨੇ ਐ ਮੂੰਹ ਤੇ ਮੂੰਹ ਪਾਤਾ ਇਹਨੇ।
ਇਹਨੇ ਆਏ ਮਾਰੇ ਚੱਕ ਕੇ ਥੱਲੇ।
ਉਹ ਜਦ ਖੇਡਦਾ ਚੱਕਦਾ ਰਹਿੰਦਾ, ਉਹਨੂੰ ਚੱਕਦਾ ਰਹਿੰਦਾ।
ਹੈਲੋ,
ਜਿਹੜੀ ਆ ਕੰਪਲੇਂਟ ਸੀ ਨਾ ਪ੍ਰੀਤ ਕੌਰ ਵਾਲੀ, ਭਵਾਨੀਗੜ੍ਹ ਵਾਲੀ, ਇਹ 12 ਤਰੀਕ ਨੂੰ ਆਪਾਂ ਕੋਰੀਅਰ ਕੀਤਾ ਸੀ।
ਹਾਂ ਹਾਂ, ਯੈਸ,
12 ਤਰੀਕ ਨੂੰ ਕੋਰੀਅਰ ਕੀਤਾ ਸੀ।
ਸੁਣ ਲਓ ਪ੍ਰੀਤ ਕੌਰ ਜੀ,
ਹੁਣ ਹੋਰ ਦੱਸੀ ਦੇਖੋ।
ਪ੍ਰੀਤ ਕੌਰ ਜੀ।
ਆ ਤੇ ਵੀਰੇ ਹਜੇ ਵੀ ਨੀ ਟਿਕਦਾ।
ਹਾਂਜੀ,
Hello guys,
hello guys, ਮੈਨੂੰ ਕੋਈ ਦੁਕਾਨ ਦੱਸੋ ਵਧੀਆ ਜੀ। ਅਸੀਂ ਅੱਜ ਬਹੁਤ ਦੁਕਾਨਾਂ ਘੁੰਮ ਕੇ ਆਏ, ਮੈਨੂੰ ਕੈਪ ਹੀ ਨਹੀਂ ਮਿਲਦੀ ਵੀ ਯਾਰ ਇਹਦੇ ਨਾਲ ਦੀ।
ਨਾ।
ਆ ਬਾਹਰੋਂ ਲੈ ਕੇ ਆਂਦੀ ਇਹਨਾਂ ਨੇ, ਇੱਕੋ ਹੀ ਆ।
ਮੈਂ ਸਾਰਾ Quality ਘੁੰਮਿਆ, ਨਹੀਂ ਮਿਲੀ
hello.
ਤੇ ਤੁਸੀਂ ਕੈਪ ਕਿਉਂ ਪਾਣੀ?
ਯਾਰ। ਗੋਪੀ,
ਪੱਗ ਬੰਨਿਆ ਕਰੋ ਦੱਸ।
ਹਾਂ, ਉਹ
ਹੈ ਗੋਪੀ,
ਸਰਦਾਰ ਬੰਦੇ ਤੁਸੀਂ।
ਐਡੀ ਤਾਂ ਜੂੜੀ ਇਹਨਾਂ ਦੀ, ਉਹ ਸਰਦਾਰ ਆ, ਉਹਨੇ ਤਾਂ ਬੱਬੂ ਮਾਨ ਹੀ ਫਿਰਦਾ।
ਸਰਦਾਰ ਤਾਂ ਹੈ ਨਾ, ਅੱਜ ਕੱਲ ਮੋਨੇ ਬੰਨੀ ਜਾਂਦੇ ਆ।
ਅਹ
ਇਹਨਾਂ ਨੂੰ ਤਾਂ ਪਰਨਾ ਬੰਨਣਾ ਵੀ ਔਖਾ ਲੱਗਦਾ, ਏਡੇ ਉੱਥੇ ਜਾ ਕੇ ਹੋਏ।
ਵਿਗੜ ਗਏ ਆ।
ਸੁਣੋ ਸੁਣੋ, ਜਿਹੜਾ ਕੰਮ ਦੀ ਗੱਲ ਸੁਣੋ। ਪ੍ਰੀਤ ਕੌਰ ਭਵਾਨੀਗੜ੍ਹ ਨੂੰ, ਮੈਨੂੰ ਦੱਸੋ ਨੰਬਰ ਉਹਦਾ। 98
ਗਾਇਸ ਗਾਇਸ ਹੁਣ ਦੇਖ ਲਓ, ਇਹ ਦੋ ਮਿੰਟ ਚੁੱਪ।
ਪ੍ਰੀਤ ਕੌਰ ਭਵਾਨੀਗੜ੍ਹ, ਹਾਂ ਉਹੀ ਆ। 987 2 ਆਏ।
ਗਾਇਸ ਇੱਕ
ਦੋ ਆਏ ਦੋ।
ਇੱਕ ਪ੍ਰੀਤ ਕੌਰ।
ਸੂਰ ਨਿਕਲਿਆ ਨੰਬਰ ਵਾਲੇ ਦਾ, ਪ੍ਰੀਤ ਕੌਰ ਦਾ।
ਪ੍ਰੀਤ ਕੋ ਮੈਂ ਨਹੀਂ ਹੈਗੀ ਭਰਾਵਾ,
ਨਹੀਂ, ਉਹਨੇ ਫੋਨ ਮੇਰੇ ਨਹੀਂ, ਡੈਰੀ ਕਿੱਥੇ ਆ ਮੈਨੂੰ ਦਿਓ ਤੁਸੀਂ।
ਤੁਹਾਡੇ ਕੋਲ ਹੀ ਆ।
ਇਹ ਜਿਹੜੇ ਕਹਿੰਦੇ ਪੈਸੇ ਵਾਪਸ ਕਰ ਦੋ, ਉਹੀ ਆ ਨਾ।
ਗਾਇਸ ਉਹ ਦੇਖੋ ਬੈਠ ਗਿਆ।
ਇਹੀ ਕਹਿੰਦੇ ਮੇਰਾ ਫੋਨ ਦੇ ਦਿਓ ਮਾਂ ਜੀ, ਉਹ ਪਿਆ ਵਾ।
ਦੋਸਤੋ ਦੋਸਤੋ ਇੱਧਰ ਪਾਪਾ, ਸਾਡੇ ਪਾਪਾ ਕੀ ਕਰਨ ਲੱਗੇ ਹੋ?
ਉਹ
ਪਾਪਾ ਦਾਲ ਚਣਾਓ ਹੁਣ, ਗੈਸ ਨੇ ਤੇ ਲਾਇਓ।
ਉਹ ਤਾਂ ਗਾਸ ਕਰ ਲਾ।
ਗਾਇਸ ਪਾਪਾ ਦਾਲ ਬੜੀ ਕੈੜੀ।
ਬੰਦ ਕਰੋ।
Hello guys, guys.
Finally ਆਪਾਂ ਗੁਰੀ ਦੀ ਬੋਲ ਨਾਲ ਖੇਡ ਰਹੇ ਸੀਗੇ ਤੇ ਇੱਧਰ ਗਾਇਸ ਗਾਇਸ ਚੈੱਕ ਕਰਦੇ ਹਾਂ, ਇੱਕ ਵਾਰੀ ਕਰਕੇ ਦੇਖਦੇ ਹਾਂ ਮੈਂ ਇੱਕ ਵਾਰੀ।
ਆ ਆਂਟੀ ਦੇਖਿਓ ਕੀ ਬਣਾ ਕੇ ਗਏ।
ਮਿੰਟ ਭਈਆ ਦੇਖ ਲਾ।
ਤਾਂ ਗਾਇਸ ਮੰਮਾ ਇੱਧਰ ਪੈਕਿੰਗ ਕਰ ਰਹੇ ਬਨਾਨਾ ਕਲਿੱਪ ਲਾ ਕੇ। ਇੱਧਰ ਸਾਡੇ ਪਾਪਾ ਬੈਠੇ ਹੋਏ ਨੇ।
ਡੱਬੇ ਨਹੀਂ ਉੱਥੇ।
ਅੱਜ ਮੰਮਾ ਬੜੀਆਂ ਦੁਕਾਨਾਂ ਫਰੋਲੀਆਂ, ਬੜੀਆਂ ਦੁਕਾਨਾਂ ਫਰੋਲੀਆਂ।
ਹੈਲੋ,
ਸਾਰੀਆਂ ਭੈਣਾਂ ਕਹੀ ਜਾਂਦੀਆਂ ਮੇਰੇ ਵਾਲ ਬਹੁਤ ਸੋਹਣੇ ਦਿਖਦੇ ਆ।
ਹੈਲੋ, ਡੱਬੇ ਦੇਖੇ ਆ ਸਾਰੇ ਇੰਨੇ ਹੀ ਰੱਖੇ।
ਹਾਂ,
ਅੰਮਾ, ਅੱਜ ਅਸੀਂ ਸਾਰੀਆਂ ਦੁਕਾਨਾਂ ਫਰੋਲੀਆਂ, ਪਾਪਾ ਦੇ ਸਿਰ ਦੇ ਸਾਈਜ਼ ਦੀ ਟੋਪੀ ਨਹੀਂ ਲੱਭੀ।
ਮਿਲ
ਮੰਮਾ, ਤੁਸੀਂ ਉਹ ਵੀਡੀਓ ਦੇਖੀ ਆ ਜਿਹਦੇ 'ਚ ਇੱਕ ਬੰਦਾ ਇੱਕ ਬੋਲਣ ਲੱਗ ਜਾਂਦਾ?
ਫਿਰ ਇੱਥੇ ਆ ਪੱਖਾ ਬੰਦ ਕਰ ਦੇ ਪੁੱਤ।
ਮੈਂ ਵਿੱਚ ਇਹਨਾਂ ਨੂੰ ਸਮਝਾ ਲਓ।
ਹਾਂ, ਬੋਲੋ ਬੋਲੋ।
ਕਿਹੜੀ ਵੀਡੀਓ ਦੇਖੀ ਐ? ਮੈਂ ਕਿਹਾ ਬੋਲਣਾ ਨਹੀਂ ਗਿਆ।
ਸਮਝਾ ਲਓ ਇਹਨਾਂ ਨੂੰ, ਸਮਝਾ ਲਓ ਇਹਨਾਂ ਨੂੰ, ਵਿੱਚ ਬੋਲਣ ਲੱਗ ਜਾਂਦੇ ਆ।
ਤੂੰ ਆਦੀ ਬੂਥੀ ਤੇ ਨਾ ਹਲਾ।
ਅੱਛਾ, ਤੂੰ ਮੇਰੀ ਗੱਲ ਸੁਣ ਪਹਿਲਾਂ।
ਮੈਂ ਦੇਖੀ
ਬੋਲਣ ਮੰਮਾ ਕੈਚ।
ਉਹ ਦਿਓ ਵਿਟਾਮਿਨ ਸੀ।
ਹੋਰ ਸੁੱਟ ਤਾ।
ਕੀ ਸਰਤਾ
ਹੋਰ ਇੱਕ
ਮੰਮਾ ਸੁੱਟਤਾ ਝੂਠੀ ਆਵਾਜ਼ ਹੈ, ਕਿਸੇ ਨੂੰ ਕੁਝ ਡਿੱਗਣ ਦੀ ਆਵਾਜ਼ ਹੀ ਨਹੀਂ ਆਏਗੀ। ਕੁਝ ਡਿੱਗ ਗਿਆ।
ਚਲੋ ਮਿਲਦੇ ਦੋਸਤੋ ਥੋੜੀ ਦੇਰ ਬਾਅਦ।
ਕਿਉਂ?
ਕਿਉਂ ਨਹੀਂ, ਕਿਉਂ ਕਿਉਂ ਰੋਕ ਕੇ ਮਿਲਦੇ?
ਵੀਡੀਓ ਕੱਟ ਨਹੀਂ ਕਰਨੀ, ਬਣਾਉਂਦੇ ਆ, ਫਿਰ ਤਿਆਰ ਕਰਦੇ ਆ।
ਗਾਇਸ ਮੇਰੇ ਪਾਪਾ ਨੇ ਦੇਖੋ, ਕਹਿੰਦਾ ਰੈਸਪੀ ਨਹੀਂ ਦੱਸਣੀ, ਪਰ ਅਸੀਂ ਦੱਸਾਂਗੇ ਗਾਇਸ। ਕਿਉਂ ਮੰਮਾ?
ਹੱਥ ਲੱਗਣ ਚੱਕੋ ਜਵਾ ਕੇ ਨੰਬਰ ਦਾ।
ਦੱਸਣ ਨੂੰ ਕਿ ਅਸੀਂ ਕਿਹੜਾ ਚੋਰੀ ਬਣਾਉਂਦੇ।
ਪੈਨ ਤਾਂ ਇਹਦੇ ਆ।
ਹੈਲੋ, ਮੇਰੀ ਰੀਲ ਬਣਾ ਪਹਿਲਾਂ ਇੱਕ।
ਹਾਂ ਗਾਇਸ ਦੇਖ ਲਓ, ਵਿੱਚ ਹੀ ਰੀਲਾਂ ਬਣਵਾਉਂਦਾ ਮੇਰੇ ਤਾਂ ਬਲੌਗ ਬੰਦ ਕਰਾ ਕੇ।
ਦੇ ਦੋ,
ਰੁਕ ਜਾ, ਹਜੇ ਨਾ ਦਿਓ ਪਾਪਾ, ਇੱਕ ਮਿੰਟ ਰੁਕ ਜਾਓ।
ਦੇ ਦੋ, ਦੇ ਦੋ, ਕੋਈ ਨਹੀਂ। ਉਹ ਨਹੀਂ ਰਹੀ ਤਾਂ ਉੱਥੇ।
ਕੈਂਚੀ।
ਇਹ ਤਾਂ ਚੀਜ਼ ਅਸੀਂ ਤਾਂ ਤੀਜੀ ਚੀਜ਼ ਵੀ ਐਡ ਕਰ ਲਈ।
ਪਾਪਾ ਮੈਨੂੰ ਚੈੱਕ ਕਰੋ, ਪਾਪਾ ਮੈਨੂੰ ਚੈੱਕ ਕਰੋ, ਮੈਂ ਦੇਖੋ ਕਿੰਨਾ ਹਿਲਦਾ ਪਿਆ ਨਾ। ਉਹੀ ਗਾਇਸ, welcome to channel ਫਟਕੜੀ ਵਾਲਾ। ਹਾਂਜੀ ਬੋਲੋ।
ਫਟਕੜੀ ਵਾਲਾ ਨਹੀਂ।
ਸੋ ਫਾਈਨਲੀ ਦੋਸਤੋ ਸਵੇਰ ਹੋ ਗਈ ਆ ਤੇ ਆਪਾਂ ਉੱਠ ਗਏ ਤੇ ਰੈਡੀ ਹੋ ਚੁੱਕੇ ਹਾਂ ਦੋਸਤੋ। ਪੱਗ ਆਪਾਂ ਸਜਾ ਲਈ ਆ ਤੇ ਮੰਮੀ ਇੱਧਰ ਸਾਡੇ ਨਾਲੇ ਨੇ ਮੇਰੀ ਰੀਸ ਨਾ ਸੰਗਰਾਂਦ ਵਾਲਾ ਕੰਮ ਅੱਜ ਇਹਨਾਂ ਨੇ ਪਹਿਲੇ ਹੀ ਕਰ ਲਿਆ।
ਆ ਪਾਈਪ ਦੇ ਕੇ ਗਏ ਆ।
ਤਾਂ ਗਾਇਸ ਤੁਸੀਂ ਹਾਂ ਗਾਇਸ KYC ਕਰਾ ਲਓ ਸਾਰੇ ਜਣੇ ਆਪਣੇ ਸਿਲੰਡਰਾਂ ਦੀ, ਨਹੀਂ ਤੁਹਾਡੇ ਬੰਦ ਹੋ ਜਾਣੇ ਆ। ਹਾਂ ਦੋਸਤੋ, ਪੱਗ ਮੈਨੂੰ ਬਾਹਲੀ ਸੋਹਣੀ ਲੱਗੀ ਅੰਮਾ।
KYC ਥੋੜੀ ਕਰਦੇ ਆ।
ਹਾਂ
KYC ਦੇ ਬਹਾਨੇ ਆਹ ਲੁੱਟਦੇ ਆ, ਪਾਈਪਾਂ ਦੇਈ ਜਾਂਦੇ ਆ।
ਓ ਮੰਮਾ, ਇਹਨਾਂ ਦੀ ਉਹੀ ਹਿਸਾਬ ਆ, ਜੋ ਸਕੂਲ ਵਾਲੇ ਕੋਈ ਲੁੱਟਣ ਦਾ ਬਹਾਨਾ ਨਹੀਂ ਲੈਂਦਾ ਰਹਿੰਦਾ, ਟ੍ਰਿਪ ਤੇ ਲੈ ਜਾਂਦੇ ਆ।
ਚੱਲ
ਗਾਇਸ ਇੱਧਰ ਦੇਖੋ, ਗਾਇਸ ਇੱਧਰ ਕਾਲਿੰਗ ਕਾਲਿੰਗ, ਆਓ ਭਾਜੀ ਵੀ ਕਾਲਿੰਗ ਸੁਪਨੇ ਚ।
ਫਟਕੜੀ ਕਿਹੜੀ ਪਾਈ ਸੀ ਮੈਮ? ਨਹੀਂ, ਜਿਹੜੀ ਅਸੀਂ ਸਾਡੇ ਆ ਸੇਮ ਪਾਈ ਸੀ ਜਾਂ ਅਲੱਗ ਹੈ?
ਇੱਧਰ ਮਾਲਕ ਅੱਜ ਖੜੇ ਆ ਤੇ ਇੱਧਰ ਆਪਾਂ ਕੋਲਿੰਗ ਸੈਂਟਰ ਖੋਲਿਆ ਆ।
ਇੱਧਰ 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 ਗਾਇਸ ਆਪਾਂ ਤਾਂ ਤਿਆਰ ਹੋਣ ਤੇ ਰਹਿੰਦੇ ਆ ਬਸ ਵੀ ਤਿਆਰ ਹੋ ਜਾਈਏ, ਉੱਠ ਜਾਈਏ।
ਲੋਕਲ ਵਾਲੀ ਸੀ
ਗਾਇਸ ਅਸੀਂ ਤਾਂ ਫਾਇਦਾ ਵੀ ਘਰ ਦੇ ਹਜੇ ਮੰਮੀ ਪਾਪਾ ਦੇ ਸਿਰ ਤੇ ਐਸ ਕਰੀਦੀ, ਆਪਾਂ ਤਾਂ ਪਾਪਾ ਨੂੰ ਕੀ ਆ।
ਜੇ ਇਹੀ ਹੈ ਮੈਮ, ਇਹਦਾ ਵੀ ਫਰਕ ਪਊਗਾ। ਵੈਸੇ ਅਗਰ ਫਟਕੜੀ ਹੋਰ ਹੋਊਗੀ, ਨਾਮ ਚੇਂਜ ਹੋਊਗਾ ਤੇ ਉਹਦੇ ਨਾਲ ਕੁਝ ਨਹੀਂ ਅਸੀਂ ਕਹਿ ਸਕਦੇ।
ਐਸ਼ ਕਰੀ ਦੀ ਆ ਟੀ-ਸ਼ਰਟ ਬਣਾ ਚੱਜ ਦੀ ਪਾ ਲਾ
ਉਹ ਥੱਲੇ ਬਣ
ਜੋ
ਟੀ-ਸ਼ਰਟ।
ਗਾਇਸ ਏਦਾਂ ਦੇ ਘਰ ਤੇ ਮੈਂ ਕਹਿੰਦਾ ਸਭ ਨੂੰ ਮਿਲਣ
ਸਾਡੇ ਵਾਲੇ ਦੇ ਨਾਲ ਸੇਮ ਵੀ ਹੋਊਗੀ ਤਾਂ ਫਰਕ ਪਊਗਾ।
ਹਾਂ,
ਨਾ, ਉਹ ਕੁਛ ਕਹਿੰਦੇ ਆ, ਜਿੱਥੇ ਮਰਜ਼ੀ ਚੱਲ ਜਾਈਦਾ, ਜਦੋਂ ਮਰਜ਼ੀ ਆਈਦਾ।
ਨਹੀਂ ਮੈਮ, ਹਲੇ ਲਗਾਓ ਨਹੀਂ, ਹਲੇ ਲਗਾਓ, ਹਲੇ ਤਾਂ
ਚੰਗਾ ਜਾ। ਹਾਂ, ਫਿਰ ਪਰੇ ਹੋ ਜਾ,
ਮੇਰੀ ਬੁੱਗੀ ਮੋਟਰਸਾਈਕਲ ਧਵਾਉਣਾ,
5-7 ਦਿਨ ਲੱਗੂਗਾ।
ਪਰੇ ਜਾ।
ਪੈਸੇ ਦੇ ਲਿਬੜਿਆ ਪਿਆ ਵਿਚਾਰਾ।
ਘੱਟੋ ਘੱਟ 10 ਤੋਂ ਬਾਅਦ ਪਤਾ
50 ਰੁਪਏ ਦਾ ਮੋਟਰਸਾਈਕਲ
100 ਰੁਪਏ,
ਲੱਗੂਗਾ ਤੁਹਾਨੂੰ,
ਧੋਣਾ।
100 ਰੁਪਏ ਐਕਟਿਵਾ ਦੇ 50 ਰੁਪਏ ਲੈਂਦੇ ਛੋਟੀ ਨਾ ਫਿਰ ਬੰਦਾ।
ਪਤਾ ਲੱਗੂਗਾ 10 ਦਿਨ ਬਾਅਦ।
50 ਰੁਪਏ ਲੈਂਦੇ ਆ, ਮੈਨੂੰ ਪਤਾ ਵਾ।
100 ਰੁਪਿਆ ਲੈਂਦੇ ਆ।
ਹੈਲੋ।
ਨਹੀਂ ਪਾਪਾ, ਮੇਰੇ ਕੋਲ ਕਿਹੜਾ 100 ਰੁਪਇਆ ਹੈਗਾ।
ਚਲੋ ਦੋਸਤੋ, ਫਿਰ ਆਪਾਂ ਚੱਲਦੇ ਹਾਂ ਹੁਣ। ਸਿਰ ਪੜਵਾ ਕੇ ਆਇਆ।
ਪਾਗਲ, ਰਹਿਣ ਦੇ, ਰੋਈ ਜਾਂਦਾ।
ਆ ਜਾ, ਫੜੀ ਫੜੀ ਆ ਫੜ।
ਸੱਟ ਵੱਜੀ ਆ।
ਕੋਈ ਨਾ ਕੋਈ ਨਾ, ਸਿਰ ਪੜਵਾ ਕੇ ਆਇਆ ਵਾ, ਪੌੜੀਆਂ ਚੋਂ ਬੁੜਕਿਆ ਵਾ।
ਕੀ ਹੋ ਗਿਆ? ਇੱਧਰ ਕਰੀ।
ਦਿਖਾਈ ਪੌੜੀਆਂ ਤੋਂ ਵੱਜ ਗਿਆ।
ਪੌੜੀਆਂ ਤੋਂ ਡਿੱਗ ਗਿਆ।
ਲਿਆਓ ਲਿਆਓ ਨਾ ਬੇਟਾ, ਲੈ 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 ਲੈ।
ਨੀਚੇ ਨਾ।
ਆ ਫੋਨ ਨਾਲ ਲਿਪੜੇ ਇੱਧਰ ਲਿਖ ਵਿੱਚ ਪਿਆ।
ਕਿੱਥੇ ਆ?
ਹਾਂ, ਇਹ ਤਾਂ ਮੱਛਰ ਲੱਗੀ ਆ। ਇੱਧਰ ਕਰ ਦੇ, ਇੱਧਰ ਕਰ ਦੇ।
ਨੀਚੇ ਉਤਰ, ਨੀਚੇ ਤੋਂ ਉਤਾਰ।
ਆ ਮੂੰਹ ਸਾਫ਼।
ਦੀਦੀ ਨਾ ਉਹਨੇ ਸਾਫ ਕੀਤਾ ਪਾਣੀ ਦਾ।
ਕਿੱਥੇ ਡਿੱਗਿਆ?
ਜੇ ਸਾਹਮਣੇ ਲੈ ਲਵਾ ਕੇ ਲਿਆਵਾਂ, ਆ ਜਾ।
ਕੋਈ ਨਾ ਕੋਈ ਨਾ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਇੱਕ ਮਿੰਟ ਰੁਕ ਜਾ।
ਆ ਜਾ। ਮੈਂ ਸਾਹਮਣੇ ਲਵਾ ਕੇ ਲਿਆਨੀ ਆ।
ਇੱਧਰ ਕਰ। ਰਹਿਣ ਦੇ, ਰਹਿਣ ਦੇ, ਪੱਟੀ ਨਾ ਕਰਾਈ।
ਮਾੜਾ ਜਿਹਾ ਹੋਈ ਆ, ਉਹੀ ਆ।
ਉਹੀ ਆ, ਆਹ ਨਾਰੀਅਲ ਦਾ ਤੇਲ ਲਾਓ ਜਿਹੜਾ ਆਪਣੇ ਵਾਲਾ ਇਹਦੇ ਉਹਦੇ ਚ ਉਂਗਲ ਮਾਰ ਕੇ ਨਾ ਉਹ ਕਰਕੇ।
ਆਇਆ ਸਾਫ ਕਰ। ਆ ਜਾ, ਕੁਛ ਨਹੀਂ ਹੋਇਆ ਐਵੇਂ ਮਾੜਾ। ਆ ਮੇਰੇ ਹੋਇਆ ਕਿ ਸਾਨੂੰ ਵੱਜਿਆ ਕਿੰਨੇ ਨੇ?
ਵੱਜਿਆ ਕੀ ਇਹਦੇ? ਵੱਜਿਆ ਕੀ ਆ?
ਪੌੜੀਆਂ ਤੇ ਬੈਠਾ ਸੀ, ਮੈਂ ਤਾਂ ਅੰਦਰ ਸੀ, ਕਹਿੰਦਾ
ਆ ਜਾ ਹੁਣ ਟੈਟੂ
ਦੋਸਤੋ, ਸਾਡੇ ਸੋਨੇ ਦੇ ਉੱਪਰ ਸੱਟ ਵੱਜੀ ਆ।
ਆ ਲੈ ਲਓ ਆਪਣਾ ਦੇਸੀ ਇਲਾਜ, ਉਰੇ ਆਓ।
ਚੱਲ
ਮੈਂ ਕਿਹਾ ਮੈਂ ਤੇਰੀ ਮੰਮੀ ਨੂੰ ਵੀ ਫੋਨ ਕਰਕੇ ਹਟੀ ਆ, ਮੈਂ ਕਿਹਾ ਅੰਦਰ।
ਉਹਨੇ ਲਾ ਲਾ।
ਗਾਇਜ਼, ਅਸੀਂ ਇਹਨੂੰ ਵਿਚਾਰੇ ਨੂੰ ਕੱਲਾ ਕੁੱਟਦੇ ਨਹੀਂ, ਪਿਆਰ ਵੀ ਕਰਦੇ ਆ, ਦੇਖ ਲਓ।
ਮੈਂ ਜੋ ਤੂੰ ਦੇਖਿਓ
ਦੀਦੀ, ਅਸੀਂ ਕੱਲਾ ਇਹਨੂੰ ਕੁੱਟਦੇ ਨਹੀਂ, ਪਿਆਰ ਵੀ ਕਰਦੇ ਆ।
ਆ ਫੜ ਤੂੰ।
ਖੂਨ ਜੰਮਿਆ ਹੋਇਆ ਵਾ।
ਕਦੋਂ ਕਦੀ ਲੱਗੇ ਜਿਹੜੇ ਜੰਮ ਗਏ?
ਕਦੋਂ ਵੱਜੀ ਅੰਬਰ?
ਉਹ ਤਾਂ ਜਲਦੀ ਜੰਮ ਜਾਂਦਾ ਯਾਰ, ਖੂਨ ਤਾਂ ਮਿੰਟ 'ਚ ਹੀ ਜੰਮ ਜਾਂਦਾ।
ਜਿਆ ਨਹੀਂ ਹੈਗਾ।
ਆਹੀ ਰਮਣ, ਆਹ ਚੀਜ਼ ਯਾਦ ਬਸ ਆਹ।
ਆ ਵਾ ਕਿ ਆ ਵਾ?
ਨਹੀਂ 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 ਨਹੀਂ, ਆਹ
ਨਹੀਂ,
ਆ ਵੇ
ਵਾ,
ਇਹ ਤਾਂ ਬਾਲ
ਉਹ।
ਆਹ ਵਾ, ਉਹ ਤਾਂ ਬਾਲ ਜੰਮੇ ਆ, ਉਹ ਨਹੀਂ ਹੈਗੇ।
ਜੰਮਿਆ।
ਨਹੀਂ ਪੁੱਤ, ਰੁਕ ਜਾ।
ਬਸ ਕੋਈ ਨਾ।
ਇਹ ਸੁੱਜਿਆ ਵਾ ਨਾ ਇਹ।
ਕੁਛ ਨਹੀਂ।
ਬਸ ਬਸ।
ਹਾਂ ਹਾਂ, ਫੜ ਬਸ ਕੋਈ ਨਾ।
ਫਟਕੜੀ ਲਾਤੀ ਵਿਚਾਰੇ ਤੇ ਬਾਹਰ।
ਉਹਨਾਂ ਦੇ ਕੀ ਸੈੱਟ।
ਲੈ ਇਹ ਤੁਹਾਨੂੰ ਪਤਾ ਕਿੱਡੀ ਛੇਤੀ ਆਰਾਮ ਆਉਣਾ।
ਆ ਗਰਦਨ ਤੋਂ ਸਾਫ਼ ਕਰਦੇ, ਗਰਦਨ ਤੋਂ ਵੀ ਖੂਨ ਸਾਫ਼ ਕਰਦੇ ਦੇ।
ਹਾਂ
ਉਹੀ ਆ ਤਾਂ ਜੰਮਿਆ ਹੀ ਆ ਬਸ ਇੰਨਾ ਕੀ।
ਉਧਰੋਂ ਮੜਾ। ਉਹ ਤਾਂ ਉੱਥੋਂ।
ਉਹ ਤਾਂ ਉਹੀ ਉੱਤੇ ਜੇ ਲੱਗੀ ਆ ਸੱਟ, ਕੁਛ ਨਹੀਂ ਹੋਇਆਗਾ।
ਹਾਂ, ਬਚਾ ਹੋ ਗਿਆ।
ਉਰੇ ਮੇਰੇ ਕੋਲ, ਉਰੇ ਉਰੇ ਮੇਰੇ ਕੋਲ।
ਚੱਲ ਆ ਜਾਓ ਆ, ਬਸ ਰਹਿਣ ਦੇ ਆ ਗਲ ਚ ਪਾ।
ਅੰਦਰ ਜੇ ਤੇਰਾ ਇੱਥੇ ਪਾਪਾ ਹੁੰਦਾ ਨਾ, ਤੈਨੂੰ ਤੇਰੇ ਪਾਪਾ ਨੇ ਬੜਾ ਕੁੱਟਣਾ ਸੀ।
ਕੀ ਕੁੱਟਣਾ ਸੀ?
ਨਹੀਂ, ਉਹ ਐਵੇਂ ਫਿਰ ਤਾਂ ਚੱਕ ਕੇ ਭੱਜਣਾ ਹੀ ਸੀਗਾ।
ਉਹ ਕਿਹੜਾ ਐਡੀ ਥੋੜੀ ਸੱਟ ਆ ਹੋਈ ਆ।
ਉਹੀ ਆ ਉਹ ਤਾਂ, ਚੱਲ ਕੋਈ ਨਾ, ਆਰਾਮ ਕਰ ਲਾ।
ਜਾ ਪੈ ਜਾ ਉੱਥੇ ਪੈ ਜਾ। ਸਹੀ ਹੈ, ਸਹੀ ਹੈ।
ਸਹੀ ਹੈ, ਸਹੀ, ਕੁਛ ਨਹੀਂ ਹੈ, ਕੁਛ ਨਹੀਂ ਹੋਇਆ।
ਗਾਇਸ, ਆਪਾਂ ਫ੍ਰੀ ਫ੍ਰੀ ਹੋ ਕੇ ਆਪਾਂ ਆ ਗਏ ਆ ਬਾਹਰ, ਬਾਹਰ ਘੁੰਮਿਆ ਕਰਨ ਆਏ ਆ ਆਪਾਂ ਘੁੰਮਣ।
ਅਸੀਂ ਆਏ ਸੀਗੇ ਜੀ ਅੱਜ ਮੰਡੀ।
ਮੰਡੀ ਆਏ।
ਅੱਜ ਵੀਰਵਾਰ ਸੀਗਾ, ਸਾਡੇ ਮੰਡੀ ਹੈ।
ਯੈਸ।
ਤੇ ਹੁਣ ਅਸੀਂ ਮੰਡੀੋਂ ਸਮਾਨ ਲੈ ਲਿਆ ਤੇ ਹੁਣ ਜਾ ਰਹੇ ਆਪਾਂ ਘਰੇ।
ਜਸ।
ਕੈਮਰਾ ਬੈਕ ਕਰੋ, ਦਿਖਾਓ।
ਦੇਖੋ ਤੇ ਚਲੋ ਗਾਇਸ, ਤੁਹਾਨੂੰ ਹੁਣ ਘਰੇ ਜਾ ਕੇ ਮਿਲ ਲਈਏ, ਠੀਕ ਆ।
ਤੇ ਦੋਨੋਂ ਜਣੇ ਆ ਗਏ ਨੇ, ਆਂਦੇ ਰੋਟੀ ਤੇ ਬਹਿ ਗਏ। ਦੇਖੋ ਇੱਧਰ, ਹੋਰ ਕੋਈ ਕੰਮ ਨਹੀਂ ਇਹਨਾਂ ਨੂੰ। ਮੈਂ ਤੇ ਮੰਮਾ ਨੇ ਬਣਾਈ ਆ। ਕਿਉਂ ਵੀ ਮੰਮਾ?
ਹਾਂਜੀ ਗਾਇਸ,
ਗਾਇਸ, ਆਹ ਰੋਟੀਆਂ ਨੂੰ 3 ਸਾਲ 3 ਸਾਲ ਬਾਅਦ ਮਿਲੀਆਂ।
ਅੱਜ ਬਾਅਦ ਅੱਜ।
ਦੇਖੋ ਕਿੱਡਾ ਝੂਠਾ ਵਾ।
ਰਮਿਆ, thank you Bala Bala, love you, thank you.
Thank you, thank you. ਖਵਾਉਣ ਵਾਸਤੇ ਕਹਿੰਦੇ।
ਪਾਪਾ ਉਹਨਾਂ ਨੇ ਮਿਲੀਆਂ। ਚਲੋ ਦੋਸਤੋ, ਆਪਾਂ ਰੋਟੀ ਖਾਂਦੇ, ਰੋਟੀ ਖਾ ਕੇ ਤੁਹਾਨੂੰ ਫਿਰ ਮਿਲਦੇ ਹਾਂ।